ਹੈਲੋ, ਸਤਿ ਸ਼੍ਰੀ ਅਕਾਲ ਸਾਡੇ ਸਾਰਿਆਂ ਦਾ ਕੀ ਹਾਲ ਚਾਲ? ਮੇਰਾ ਚੈਨਲ ਮੋਨੇਟਾਈਜ਼ ਹੋ ਗਿਆ, ਮੈਂ ਬਹੁਤ ਹੀ ਖੁਸ਼ ਹੈਗਾ ਵਾਂ। ਬਸ ਤੁਹਾਡੇ ਸਾਰਿਆਂ ਦੀ ਮਿਹਰਬਾਨੀ ਹੈਗੀ ਹੈ, ਤੁਹਾਡੇ ਸਾਰਿਆਂ ਦਾ ਦਿਲੋਂ ਮੈਂ ਧੰਨਵਾਦ ਕਰਨਾ ਚਾਹੁੰਦਾ ਤੇ ਵਾਹਿਗੁਰੂ ਦੀ ਬਹੁਤ ਮਿਹਰ ਹੈਗੀ ਹੈ। ਪਲੀਜ਼ ਇਹ ਵੀਡੀਓ ਨੂੰ ਸਕਿਪ ਨਾ ਕਰਿਓ, ਮੈਂ ਬਸ ਇੱਕ ਮਿੰਟ ਦੀ ਵੀਡੀਓ ਹੀ ਬਣਾਉਣਾ ਚਾਹਾਂਗਾ। ਤੇ ਮੈਂ ਤੁਹਾਡੇ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੋਨੇਟਾਈਜ਼ ਹੋ ਗਿਆ ਵੇ, ਪੂਰੇ ਤਰੀਕੇ ਨਾਲ ਹੋ ਚੁੱਕਿਆ ਵੇ। ਬਸ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ, ਉਹ ਵੀ ਤੁਸੀਂ ਸੋਲਵ ਕਰ ਸਕਦੇ ਹੋ। ਬਸ ਮੈਂ ਤਾਂ ਇਹੀ ਚਾਹੁੰਦਾ ਕਿ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਕਮੈਂਟ ਕਰੋ। ਤੇ ਬਾਕੀ ਮੇਰਾ ਚੈਨਲ ਮੋਨੇਟਾਈਜ਼ ਪ੍ਰੋਪਰ ਤਰੀਕੇ ਨਾਲ ਹੋਇਆ ਵੇ, ਲੇਕਿਨ ਇੱਕ ਛੋਟੀ ਜਿਹੀ ਪ੍ਰੋਬਲਮ ਇਹ ਹੈਗੀ ਕਿ ਥੋੜ੍ਹਾ ਡਾਲਰਸ ਜੋ ਵੀ ਹੈਗਾ ਵੇ, ਉਹ ਥੋੜ੍ਹਾ ਜਿਹਾ ਹੇਰ ਫੇਰ ਹੋ ਗਈ ਹੈ ਤੇ ਇਸ ਵਜ੍ਹਾ ਨਾਲ ਮੈਂ ਉਹ ਵੀਡੀਓ ਥੋੜ੍ਹਾ ਮੈਂ ਕੰਟੈਂਟ ਥੋੜ੍ਹੀ ਚੇਂਜ ਕਰਨ ਦੀ ਕੋਸ਼ਿਸ਼ ਕਰੂੰਗਾ। ਬਾਕੀ ਤੁਸੀਂ ਇੱਦਾਂ ਹੀ ਪਿਆਰ ਬਣਾਈ ਰੱਖੋ ਤੇ ਵਾਹਿਗੁਰੂ ਦੀ ਇੱਦਾਂ ਹੀ ਮਿਹਰ ਹੁੰਦੀ ਰਹੇਗੀ ਤੇ ਤੁਸੀਂ ਮੇਰੇ ਚੈਨਲ 'ਤੇ ਇੱਦਾਂ ਹੀ ਬਣੇ ਰਹੋ। ਤੇ ਮੋਨੇਟਾਈਜ਼ ਦਾ ਜੋ ਵੀ ਵੀਡੀਓਜ਼ ਹੈਗੀਆਂ, ਮੈਂ ਉੱਥੇ ਸਕਰੀਨਸ਼ਾਟ ਲਗਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਤੇ ਬਾਕੀ ਮੈਂ ਤੁਹਾਡੇ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਕਿੱਦਾਂ ਤੁਸੀਂ ਆਪਣਾ ਮੋਨੇਟਾਈਜ਼ ਕਰ ਸਕਦੇ ਹੋ ਚੈਨਲ, ਇਹਦੇ ਬਾਰੇ ਵੀ ਤੁਹਾਨੂੰ ਮੈਂ ਕਰ ਸਕਦਾ। ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰ ਦਿਓ ਤੇ ਆਪਣਾ ਸਪੋਰਟ ਦਿਖਾ ਦਿਓ ਤੇ ਮੈਨੂੰ ਪਤਾ ਲੱਗ ਜਾਏਗਾ ਕਿ ਹਾਂ, ਤੁਸੀਂ ਮੇਰਾ ਤੁਸੀਂ ਮੈਨੂੰ ਵੀ ਸਪੋਰਟ ਕਰ ਰਹੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ thank you, ਧੰਨਵਾਦ ਬਹੁਤ ਬਹੁਤ।